ਆਪ ਜੀ ਨੂੰ ਪਤਾ ਹੈ ਕਿ ਆਪ ਥੋੜੇ ਜਨਾ ਤੋਂ ਇੱਕ ਬੜਾ ਬਰਨਿੰਗ ਇਸ਼ੂ ਜਿਹੜਾ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਬੈਂਸਾ ਖੁਰਦ ਪਿੰਡ ਆ ਲਾਚਵਾਲ ਦੇ ਕੋਲ ਟਾਂਡਾ ਰੋਡ ਦੇ ਉੱਤੇ ਪਿੰਡ ਪੈਂਦਾ ਛੋਟਾ ਜਿਹਾ ਔਰ ਉਸ ਦੇ ਵਿੱਚ ਕੀ ਹੋਇਆ ਕਿ 1996 ਤੋਂ ਜਿਹੜਾ ਹੈਗਾ ਉਹ ਪੰਚਾਇਤੀ ਮਤੇ ਦੇ ਅਨੁਸਾਰ ਇੱਕ ਧਰਮਸ਼ਾਲਾ ਜਿਹੜੀ ਹੈਗੀ ਇੱਥੇ ਬਣੀ ਆ ਜਿਸ ਦੇ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਹਰ ਸਾਲ धूमधाम ਨਾਲ ਮਨਾਇਆ ਜਾਂਦਾ ਸੀ ਪਰ ਇਸ ਵਾਰ ਜਿਹੜਾ ਹੈਗਾ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਜਿਹੜੇ ਰੂੜੀਵਾਦੀ ਲੋਗ ਆ ਜਿਹੜੇ ਜਾਦੇ ਹੰਕਾਰੀ ਲੋਗ ਆ ਉਹਨਾਂ ਵੱਲੋਂ ਜਿਹੜਾ ਹੈਗਾ ਸ਼੍ਰੀ ਗੁਰੂ ਵਿਦਾਸ ਮਹਾਰਾਜ ਦਾ ਜਿਹੜਾ ਉੱਥੇ ਗੁਰਪੁਰਬ ਮਨਾਉਣ ਤੋਂ ਉਹਨਾਂ ਨੇ ਸਾਡੇ ਸਾਥੀਆਂ ਨੂੰ ਨਾ ਕਰ ਦਿੱਤੀ ਕਹਿੰਦੇ ਤੁਸੀਂ ਇੱਥੇ ਜਿਹੜਾ ਜਨਮ ਦਿਹਾੜਾ ਨਹੀਂ ਮਨਾਉਣਾ ਨਾ ਤੁਸੀਂ ਸ਼੍ਰੀ ਗੁਰੂ ਵਿਦਾਸ ਮਹਾਰਾਜ ਦਾ ਕੋਈ ਜਗਾਰਾ ਬੁਲਾਉਣਾ ਨਾ ਤੁਸੀਂ ਇੱਥੇ ਕੋਈ ਹੋਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੋਸੋਭਤ ਕਰਨਾ ਔਰ ਤੁਸੀਂ ਦੱਸੋ ਕਿ ਇਹ ਜਦੋਂ ਸਾਡੇ ਸਾਥੀ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮਿਲੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਮੰਗ ਪੱਤਰ ਦੇ ਤਹਿਤ ਜਿਹੜੀ ਉਹ ਕਾਰਵਾਈ ਨੂੰ ਜਿਹੜਾ ਅੱਗੇ ਚੱਲਦੇ ਹੋਏ ਲ ਜਦੋਂ ਤਹਿਸੀਲਾਰ ਮਾਨਯੋਗ ਤਹਿਸੀਲਦਾਰ ਸਾਹਿਬ ਕੋ ਪਹੁੰਚੀ ਅਸੀਂ ਕੱਲ ਸਾਰੇ ਸਾਥੀ ਸਾਡੇ ਬੇਗੰਬੂਰਾ ਟਾਈਗਰਪੋਰਟ ਦੇ ਜਿਹੜੇ ਆਗੂ ਹੈਗੇ ਆ ਆਪਾਂ ਇਹ ਸ਼ੋਕ ਸੱਲਣ ਜੀ ਉਹਨਾਂ ਨੇ ਸਾਰੇ ਪਿੰਡ ਦੇ ਸਾਥੀਆਂ ਨੂੰ ਨਾਲ ਲੈ ਕੇ ਮੋਦਵਾਰ ਜਿਹੜੇ ਸਾਡੇ ਐਸੀ ਕਮਿਊਨਿਟੀ ਦੇ ਜਿਹੜੇ ਸਾਡੇ ਲੋਕ ਆ ਜਿਹੜੇ ਆਗੂ ਆ ਉਹਨਾਂ ਨੂੰ ਨਾਲ ਲੈ ਕੇ ਜਥੇਬੰਦੀਆਂ ਨਾਲ ਨਾਲ ਲੈ ਕੇ ਜਦੋਂ ਕੱਲ ਆਪਾਂ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਮਾਹੌਲ ਖਰਾਬ ਹੋ ਸਕਦਾ ਤੇ ਗੁਰੂ ਮਹਾਰਾਜਾ ਜਿਹੜਾ ਜਨਮ ਦਿਹਾੜਾ ਆ ਉਹ ਸਿਰ ਦੇ ਉੱਤੇ ਖੜਾ ਹਣ ਕੇ ਔਰ 12 ਤਰੀਕ ਨੂੰ ਅਸੀਂ ਬੜੀ ਧੁੰਮ ਧਾਮ ਨਾਲ ਮਨਾ ਰਹੇ ਆ ਉੱਤੋਂ ਸਾਡੇ ਟ੍ਰੇਨ ਨੇ ਜਾਣਾ 9 ਤਰੀਕ ਨੂੰ ਸੋ ਸੰਖਾਂ ਦੇ ਵਿੱਚ ਬੜਾ ਭਾਰੀ ਉਫਸਾਹ ਹੈਗਾ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਮਾਹੌਲ ਖਰਾਬ ਹੋਵੇ ਔਰ ਤਹਿਸੀਲਦਾਰ ਸਾਹਿਬ ਦੇ ਬਿਆਨ ਸੀ ਵੀ ਜੇ ਤੁਸੀਂ ਕੱਲੂ ਮਾਹੌਲ ਖਰਾਉਂਗਾ ਤੇ ਸਾਨੂੰ ਮਾਹੌਲ ਨੂੰ ਬੰਦ ਵੀ ਚੁੱਪ ਵੀ ਕਰਾਉਣਾ ਆਉਂਦਾ ਸਾਨੂੰ ਜੁੱਤੀ ਵੀ ਫੇਰ ਨਹੀਂ ਆਉਂਦੀ ਆ ਸੋ ਇਦਾਂ ਦੀ ਅਨਪਾਰਲੀਮੈਂਟਰੀ ਲੈਂਗੁਏਜ ਇੱਕ ਅਫਸਰ ਦੇ ਮੂੰਹ ਦੇ ਵਿੱਚ ਚੰਗੀ ਨਹੀਂ ਲੱਗਦੀ ਜਿਹਦੇ ਨਾਲ ਸਮਾਜ ਦੇ ਵਿੱਚ ਬੰਡੀਆਂ ਪੈਣ ਇਹ ਜਦੋਂ ਗੱਲ ਟਰੈਵਲ ਹੋਣੀ ਆ ਮੈਂ ਮਾਣ ਜੋ ਤਹਿਸੀਲਾਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਨਾ ਜਦੋਂ ਇਹ ਗੱਲ ਟਰੈਵਲ ਹੋ ਗਈ ਤਾਂ ਇਹਦੇ ਜਿਹੜੇ ਕੰਬੀ ਫਟੇ ਭੁਗੜੇ ਪੈ ਸਕਦੇ ਆ ਔਰ ਫਿਰ ਤੁਹਾਨੂੰ ਲਾ ਐਂਡ ਆਰਡਰ ਦੀ ਸਥਿਤੀ ਨੂੰ ਵੀ ਬੜੀ ਮੁਸ਼ਕਲ ਦੇ ਨਾਲ ਜਿਹੜਾ ਹੈਗਾ ਉਹ ਕਾਬੂ ਕਰਨਾ ਪਊਗਾ ਮੈਂ ਤੁਹਾਨੂੰ ਬੇਨਤੀ ਕਰਦਾ ਅਯੋਈਆ ਤੁਹਾਡੇ ਅੱਗੇ ਕਿ ਇਦਾਂ ਦੀਆਂ ਜਿਹੜੇ ਜਿਹੜੇ ਅਨਪਾਰਲੀਮੈਂਟਰੀ ਲੈਂਗੁਏਜ ਆ ਔਰ ਅਨ ਕੰਟਰੋਵਰਸ਼ਲ ਬਿਆਨ ਆ ਉਹ ਨਾ ਦਿਓ ਜਿਹਦੇ ਨਾਲ ਕੀ ਸਮਾਜ ਦੇ ਵਿੱਚ ਜਿਹੜਾ ਹੈਗਾ ਆ ਉਹ ਰੋਜ਼ ਦੀ ਲਹਿਰ ਫੈਲੇ ਸੋ ਮੈਂ ਹੁਣ ਮੈਂ ਬੇਨਤੀ ਕਰਦਾ ਕਿ ਜਿਹੜਾ ਅਸੀਂ 4 ਤਰੀਕ ਨੂੰ ਮੀਟਿੰਗ ਰੱਖੀ ਆ ਉਹ ਪਿੰਡ ਦੇ ਵਿੱਚ ਹੀ ਰੱਖੀ ਆ ਔਰ ਮੈਂ ਸਾਰੇ ਸਾਥੀਆਂ ਨੂੰ ਜਿੰਨੇ ਵੀ ਸਾਡੇ ਸਾਥੀ ਆ ਉਹ ਚਾਹੇਿੱਥੇ ਵੀ ਬੈਠੇ ਆ ਚਾਹੇ ਪੰਜਾਬ ਦੇ ਵਿੱਚ ਆ ਚਾਹੇ ਕਿਸੇ ਜ਼ਿਲ੍ਹੇ ਦੇ ਵਿੱਚ ਆ ਚਾਹੇ ਕਿਸੇ ਪਿੰਡ ਦੇ ਵਿੱਚ ਨੈਤਿਕਤਾ ਦੇ ਆਧਾਰ ਦੇ ਉੱਤੇ ਆਪਣੇ ਗੁਰੂਆਂ ਮਹਾਰਾਜ ਉਹਨਾਂ ਦੇ ਸਨਮਾਨ ਦੀ ਖਾਤਰ ਤੁਸੀਂ ਜਿਹੜਾ ਬੈਂਸਾ ਪਿੰਡ ਦੇ ਵਿੱਚ 4 ਵਜੇ ਪਹੁੰਚ ਕੇ ਆਪਣੀਆਂ ਜਿਹੜੀਆਂ ਵੱਦ ਤੋਂ ਵੱਧ ਹਾਜ਼ਰੀਆਂ ਲਵਾਓ ਤਾ ਜੋ ਕਿ ਜਿਹੜਾ ਅਸੀਂ ਆਪਣਾ ਜਿਹੜਾ ਆਪਣਾ ਪ੍ਰੋਗਰਾਮ ਹੈਗਾ ਉਸ ਉਸ ਵਿੱਚ ਆਪਾਂ ਜਿਹੜਾ ਆਪਣਾ ਗੁਰੂ ਘਰ ਗੁਰੂ ਘਰ ਦੇ ਵਿੱਚ ਆਪਾਂ ਜਿਹੜਾ ਪ੍ਰੋਗਰਾਮ ਬਣਾਉਣਾ ਉਹਨੂੰ ਬੜੇ ਸਾਫ਼ ਔਰ ਸ਼ਰਦਾ ਦੇ ਨਾਲ ਬਣਾ ਸਕੀਏ ਸੋ ਸਾਰੇ ਸਾਥੀਆਂ ਨੂੰ ਡਾਕਟਰ ਅਜੇਮਲ ਮੁੱਖ ਬਲਾਰਾ ਪੰਜਾਬ ਸ਼ੇਰੂਆ ਵਿਦਾਸ ਤੇ ਅਗਰ ਫੋਰਸ ਸਾਰੇ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰਤ ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਹੈਗੀ ਆ ਦੋ ਤਰੀਕ ਸਮਾਜ ਜਿਹੜਾ ਹੈਗਾ ਸ਼ਾਮੀ 4 ਵਜੇ ਆ ਔਰ ਇਸ ਦਿਨ ਨੂੰ ਪਹੁੰਚ ਕੇ ਆਪਣੀਆਂ ਵੱਧ ਤੋਂ ਵੱਧ ਹਾਜ਼ਰੀਆਂ ਪ੍ਰਵਾਨ ਕਰਾ ਕੇ ਇਸ ਪ੍ਰੋਗਰਾਮ ਨੂੰ ਦਾ ਆਪਣਾ ਮੇਰੇ ਲਈ ਜਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ